ਇਕ ਅਛਰੀ ਛੰਨ ਇਕ ਇਕ ਅੱਖਰ ਦੇ ਨਾਲ ਛੰਦਾਬੰਦੀ ਕਾਫੀਆ ਰਦੀਫ ਨੂੰ ਮਿਲਾਈ ਜਾਣਾ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਇਹ ਕਮਾਲ ਤੈਨੂੰ ਕੋਈ ਜਿੱਤ ਨਹੀਂ ਸਕਦਾ ਅਜਾਇ ਤੂੰ ਅਬਨਾਸੀ ਹੈ ਅਲੇ ਲੈ ਨਹੀਂ ਆਉਂਦੀ ਥੀ ਤੈਨੂੰ ਕਿਸੇ ਤੋਂ ਡਰ ਨਹੀਂ ਤੈਨੂੰ ਮੌਤ ਨਹੀਂ ਪਹੁੰਚ ਸਕਦੀ ਅਭੈ ਅਬੈ ਅਭੂ ਆਜੂ ਅਨਾਸ ਆਕਾਸ तू ते अचल है तू नाश आकाश वांग हर मौजूद है अनास आकाश नाश तो रहते आकाश दी तरह व्यापक है भाव तू ही आकाश है अगन अभन अलक अभक अकाल दयाल अलेक अभेक तू मौत तो परे है तरसदा घर है तेरी कोई चित्र रूप रेखा नहीं बना सकता तेरा कोई खास लिबास नहीं अलेख अभेक, अनाम अकाम अडा अगा अनाथे परमाथे अजोनी अमोनी तेरा कोई इक नाम नहीं तेन कोई कामना हो नहीं सकती तेरा कोई था नहीं पा सकता ना ही तेनू कोई देख सकता है तेरे ऊपर कोई खसम नहीं तेरा कोई मालिक नहीं है तू तो सबदा नाश करने वाला है प्रभु ਤੂੰ ਜਨਮਾ ਵਿੱਚ ਆਉਂਦਾ ਨਹੀਂ ਹੈ ਔਰ ਨਾ ਹੀ ਤੂੰ ਸੁਨਮੁਨ ਹੋਈ ਬੈਠਾ ਹੈ ਬਾਅ ਇਸ ਦਾ ਇਹ ਮਤਲਬ ਨਹੀਂ ਕਿ ਤੇਰਾ ਕੋਈ ਵਜੂਦ ਨਹੀਂ ਹੈ ਹਰ ਪਾਸੇ ਤੇਰੀ ਹਲਚਲ ਹੈ ਫਿਰ ਵੀ ਤੂੰ ਅਜਨਮ ਹੈ ਜਨਮ ਵਿੱਚ ਨਹੀਂ ਆਉਂਦਾ ਨਾ ਲਾਗੇ ਨਾ ਰੰਗੇ ਨਾ ਰੂਪੇ ਨਾ ਰੇਖੇ ਅਕਰਮੰ ਅਭਰਮੰ ਅਗੰਝੇ ਅਲੇਖੇ ਏ ਪ੍ਰਭੂ ਤੈਨੂੰ ਮੋਹ ਨਹੀਂ ਵਿਆਪਦਾ ਨਾ ਰਾਗ ਤੇਰੇ ਵਿੱਚ ਰਾਗ ਨਹੀਂ ਪਕੜ ਨਹੀਂ ਮੋਹ ਨਹੀਂ ਕਿਉਂਕਿ ਮਾਇਕ ਜੀਵਾ ਵਾਂਗ ਤੇਰਾ ਕੋਈ ਸਰੂਪ ਨਹੀਂ ਨ ਰੰਗੇ ਤੇਰਾ ਨਾ ਕੋਈ ਰੰਗ ਹੈ ਨਾ ਰੂਪ ਹੈ ਅਤੇ ਨਾ ਹੀ ਕੋਈ ਚਿੰਨ ਹੈ ਕੋਈ ਭਰਮ ਭੁਲੇਖਾ ਤੈਨੂੰ ਪਾਉ ਨਹੀਂ ਸਕਦਾ ਅਤੇ ਨਾ ਹੀ ਤੈਨੂੰ ਕਿਸੇ ਧਾਰਮਿਕ ਰਸਮਾਂ ਦੀ ਲੋੜ ਹੈ ਅਕਰਮੰ ਅਭਰਮੰ ਅਗੰਝੇ ਅਲੇਖ ਤੈਨੂੰ ਕੋਈ ਜਿਤ ਨਹੀਂ ਸਕਦਾ ਤੇਰਾ ਕੋਈ ਚਿੱਤਰ ਨਹੀਂ ਬਣਾਇਆ ਜਾ ਸਕਦਾ